ਗੁਟਕਾ ਸਾਹਿਬ ਦੀਆਂ ਸੌਹਾਂ ਖਾ ਕੇ ਮੁੱਕਰਦੇ ਨੇ। ਜਿਹੜਾ ਇਸ ਦੇਸ਼ ਦਾ ਸਭ ਤੋਂ ਸੁਪਰੀਮ ਸੂਬਾ ਸੀ, ਪਿਛਲੇ ਕੁਝ ਦਹਾਕਿਆਂ ਤੋਂ ਬਾਦਲਾਂ ਨੇ ਤੇ ਕੈਪਟਨਾਂ ਨੇ ਇਸ ਨੂੰ ਤਬਾਹ ਕਰ ਦਿੱਤਾ।
Punjabi ਏਕਤਾ ਪਾਰਟੀ ਦਾ ਗਠਨ ਕਰਨ ਤੋਂ ਬਾਅਦ ਸੁਖਪਾਲ ਖਹਿਰਾ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ, ਜਿੱਥੇ ਉਹਨਾਂ ਨੇ ਇਸ ਪਾਰਟੀ ਦੀ ਚੜ੍ਹਦੀ ਕਲਾ ਤੇ ਪੰਜਾਬ ਦੇ ਭਲੇ ਲਈ ਪਰਮਾਤਮਾ ਅੱਗੇ ਅਰਦਾਸ ਕੀਤੀ। ਮੱਥਾ ਟੇਕਣ ਤੋਂ ਬਾਅਦ ਸੁਖਪਾਲ ਖਹਿਰਾ ਪੱਤਰਕਾਰਾਂ ਦੇ ਰੂਬਰੂ ਵੀ ਹੋਏ।
ਦੁਰਗਿਆਣਾ ਮੰਦਿਰ ਔਰ ਰਾਮ ਤੀਰਥ ਤੇ ਅਸੀਂ ਮੱਥਾ ਟੇਕਣ ਆਏ ਆ, ਬਲੇਸਿੰਗਸ ਲੈਣ ਆਏ ਆ, ਅਰਦਾਸ ਕਰਨ ਆਏ ਆ, ਸ਼ਕਤੀ ਪ੍ਰਾਪਤ ਕਰਨ ਆਏ ਆ ਕਿ ਜੋ ਸਾਡਾ ਪੰਜਾਬ, ਜਿਹੜਾ ਇਸ ਦੇਸ਼ ਦਾ ਸਭ ਤੋਂ ਸੁਪਰੀਮ ਸੂਬਾ ਸੀ, ਪਿਛਲੇ ਕੁਝ ਦਹਾਕਿਆਂ ਤੋਂ ਬਾਦਲਾਂ ਨੇ ਤੇ ਕੈਪਟਨਾਂ ਨੇ ਇਸ ਨੂੰ ਤਬਾਹ ਕਰ ਦਿੱਤਾ। ਜ਼ਾਤੀ ਲਾਲਚ, ਲੁੱਟ ਖਸੁੱਟ, ਭ੍ਰਿਸ਼ਟਾਚਾਰ ਦੇ ਕਰਕੇ ਉਹਨਾਂ ਨੇ ਪੰਜਾਬ ਨੂੰ ਅੱਜ ਸਾਡੇ ਨੂੰ 2.5 ਲੱਖ ਕਰੋੜ ਦਾ ਕਰਜ਼ਈ ਕਰਤਾ, ਪੰਜਾਬ ਨੂੰ ਇੱਕ ਨਸ਼ੇੜੀ ਸਟੇਟ ਬਣਾ ਦਿੱਤਾ। ਪੰਜਾਬ ਦੇ ਬਹਾਦਰ ਕਿਸਾਨ, ਖੇਤ ਮਜ਼ਦੂਰ ਆਤਮ ਹੱਤਿਆ ਕਰ ਰਹੇ ਨੇ, ਲੱਖਾਂ ਨੌਜਵਾਨ ਬੇਰੁਜ਼ਗਾਰ ਨੇ, ਵਿਦੇਸ਼ਾਂ ਵਿੱਚ ਕੂਚ ਕਰ ਰਹੇ ਨੇ। ਔਰ ਇਸ ਤੋਂ ਇਲਾਵਾ ਜਿਹੜਾ ਐਜੂਕੇਸ਼ਨ ਤੇ ਹੈਲਥ ਕੇਅਰ ਦਾ ਜੋ ਘਾਣ ਕੀਤਾ, ਜੋ ਪ੍ਰਾਈਵੇਟ ਐਜੂਕੇਸ਼ਨ, ਹੈਲਥ ਕੇਅਰ ਆਮ ਬੰਦੇ ਦੇ ਪਹੁੰਚ ਤੋਂ ਬਾਹਰ ਆ, ਇਹਨਾਂ ਸਾਰੀਆਂ ਸਮੱਸਿਆਵਾਂ ਔਰ ਇਹਦਾ ਹੱਲ ਲੱਭਣ ਵਾਸਤੇ ਅਸੀਂ ਇਹਨਾਂ ਪਵਿੱਤਰ ਧਾਰਮਿਕ ਸਥਾਨਾਂ ਤੇ ਮੱਥਾ ਟੇਕ ਕੇ ਅਰਦਾਸ ਕਰਕੇ ਸ਼ਕਤੀ ਮੰਗਣ ਆਏ ਕਿ ਸਾਨੂੰ, ਹੇ ਵਾਹਿਗੁਰੂ ਪ੍ਰਭੂ, ਸਾਨੂੰ ਇਹ ਸ਼ਕਤੀ ਦੇ ਕਿ ਅਸੀਂ ਆਪਣੇ ਸੂਬੇ ਨੂੰ ਇਸ ਗੰਦਗੀ ਚੋਂ ਕੱਢ ਸਕੀਏ। ਇਸ ਮਨੋਰਥ ਦੇ ਨਾਲ ਅਸੀਂ Punjabi ਏਕਤਾ ਪਾਰਟੀ, ਜਿਹੜੀ ਕਿ ਆਮ ਪੰਜਾਬੀਆਂ ਦੀ ਇੱਕ ਪਾਰਟੀ ਆ, ਉਸ ਦਾ ਗਠਨ ਕਰਕੇ ਅੱਜ ਪਹਿਲੀ ਵਾਰ ਇੱਥੇ ਅੰਮ੍ਰਿਤਸਰ ਸਾਹਿਬ ਵਿਖੇ ਮੱਥਾ ਟੇਕਣ।
ਰੋਡ ਮੈਪ, ਤੁਹਾਡਾ ਵਿਜ਼ਨ?
ਜਿੱਦਣ ਅਸੀਂ ਫੰਕਸ਼ਨ ਕੀਤਾ ਸੀਗਾ, ਉਦੋਂ ਅਸੀਂ 15 ਪੁਆਇੰਟਸ ਮਿਸ਼ਨ ਆਪਣਾ ਰਿਲੀਜ਼ ਕੀਤਾ ਸੀਗਾ ਔਰ ਉਹਨਾਂ 15 ਪੁਆਇੰਟਸ ਵਿੱਚ ਸਾਰੇ ਇਸ਼ੂਜ਼ ਕਵਰ ਹੁੰਦੇ ਨੇ ਪੰਜਾਬ ਦੇ।
ਇਸ ਤੋਂ ਬਾਅਦ ਸੁਖਪਾਲ ਖਹਿਰਾ ਵੱਲੋਂ ਵਿਰੋਧੀਆਂ ਨੂੰ ਆੜੇ ਹੱਥੀਂ ਲਿਆ ਗਿਆ। ਉਹਨਾਂ ਕਿਹਾ ਕਿ ਸਾਰੇ ਲੋਕ ਪੰਜਾਬ ਨੂੰ ਲੁੱਟਣ ਤੇ ਤੁਰੇ ਹੋਏ ਨੇ, ਇਸ ਕਰਕੇ ਕੁਝ ਚੰਗੇ ਲੋਕਾਂ ਦੇ ਨਾਲ ਮਿਲ ਕੇ ਪੰਜਾਬ ਦੇ ਭਲੇ ਲਈ ਕਾਰਜ ਕੀਤੇ ਜਾਣਗੇ।
ਗੁਟਕਾ ਸਾਹਿਬ ਦੀਆਂ ਸੌਹਾਂ ਖਾ ਕੇ ਮੁੱਕਰਦੇ ਨੇ। ਸਾਡਾ 15ਵਾਂ ਪੁਆਇੰਟ ਇਹ ਸੀਗਾ ਕਿ ਅਸੀਂ ਚੋਣ ਕਮਿਸ਼ਨ ਇੰਡੀਆ ਨੂੰ ਖੁਦ ਲਿਖਾਂਗੇ, we will be morally and duty bound to write to the Election Commission of India ਕਿ ਅਗਰ ਅਸੀਂ ਆਪਣੀਆਂ ਪ੍ਰੋਮਿਸਸ ਪੂਰੀਆਂ ਨਾ ਕਰੀਏ ਅਸੈਂਬਲੀ ਦੇ ਵਿੱਚ, ਸਾਡੀ ਪਾਰਟੀ ਦੀ ਰੈਕਗਨੀਸ਼ਨ, ਮਾਨਤਾ ਰੱਦ ਕੀਤੀ ਜਾਵੇ, ਤਾਂ ਕਿ ਲੋਕਾਂ ਨੂੰ ਭਰੋਸਾ ਦਿਵਾਇਆ ਜਾ ਸਕੇ ਔਰ ਅਕਾਊਂਟੇਬਲ ਪੋਲਿਟਿਕਸ ਦਾ ਆਗਾਜ਼ ਕੀਤਾ ਵਾ। ਅਸੀਂ ਆਪਣੇ ਆਪ ਨੂੰ ਪਹਿਲਾਂ ਅਕਾਊਂਟੇਬਲ ਕੀਤਾ ਵਾ ਔਰ ਛੋਟਾ ਮੋਟਾ ਅਕਾਊਂਟੇਬਲ ਨਹੀਂ, ਅਸੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਮੂਹਰੇ ਇਸ ਮੈਨੀਫੈਸਟੋ ਨੂੰ as a secret legal document ਪੇਸ਼ ਕਰਕੇ ਖੁਦ ਨੂੰ ਅਕਾਊਂਟੇਬਲ ਕਰਕੇ, ਤਾਂ ਕਿ ਪੰਜਾਬ ਦੇ ਤੇ ਦੇਸ਼ ਦੇ ਲੋਕਾਂ 'ਚ ਭਰੋਸਾ ਪੈਦਾ ਕੀਤਾ ਜਾ ਸਕੇ ਕਿ ਇਹ ਮੈਨੀਫੈਸਟੋ ਜਿਹੜੇ ਨੇ, ਇਹ ਜੈਨੂਅਨਲੀ ਇੰਪਲੀਮੈਂਟ ਹੋਣੇ ਚਾਹੀਦੇ, ਨਾ ਕਿ ਮਹਿਜ਼ ਵਾਅਦਿਆਂ ਬਣ ਕੇ ਤੇ ਝੂਠੇ ਪੁਲੰਦੇ ਬਣ ਕੇ ਰਹਿਣੇ ਚਾਹੀਦੇ।
ਖਹਿਰਾ ਸਾਹਿਬ, ਅਲਾਈਅੰਸ ਕੇ ਨਾਲ ਤੁਹਾਡੀ ਪਾਰਟੀ ਦੀ ਕੋਈ ਗੱਲ ਚੱਲ ਰਹੀ ਕਿਸੇ ਨਾਲ?
ਇਲੈਕਸ਼ਨ ਆ ਰਹੇ ਨੇ ਹੁਣ, ਲੋਕ ਸਭਾ ਦਾ ਇਲੈਕਸ਼ਨ, ਕਿਆ ਆਪਾਂ ਉਹਦੇ ਚ?
ਲੱਕੀ ਭਾਈ, ਤੁਸੀਂ ਪੁੱਛ ਰਹੇ ਸਵਾਲ।
ਕੱਲ ਅਸੀਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੀ ਜਲੰਧਰ ਵਿਖੇ ਮੀਟਿੰਗ ਕੀਤੀ ਹੈ। ਇੱਕ first round of talks between Bahujan Samaj Party, Lok Insaaf Party, Punjabi Ekta Party and Punjab Manch of Doctor Dharamvir Gandhi. ਔਰ ਅਸੀਂ ਇਨੀਸ਼ੀਅਲ ਸੀਟ ਸ਼ੇਅਰਿੰਗ ਦੇ ਵਿੱਚ ਇਲੈਕਸ਼ਨ ਕਿੱਦਾਂ ਲੜਨੀ ਆ ਤੇ ਕਿਹਨਾਂ ਕਿਹਨਾਂ ਨੂੰ ਹੋਰ ਲਾਈਕਲੀ ਪਾਰਟਨਰਸ ਬਣਾਇਆ ਜਾ ਸਕਦਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ 'ਚ complete opposition should unite under one alliance.
ਪੰਕਜ ਭਾਈ, ਕੈਮਰਾ ਇੱਧਰ ਨਾ ਕਰੋ।
ਅਸਲ ਵਿੱਚ ਤਾਂ ਇੱਕ ਝੰਡੇ ਥੱਲੇ ਇਕੱਠੇ ਹੋਣਾ ਚਾਹੀਦਾ ਸੀ, ਪਰ ਕਿਉਂਕਿ 2019 ਵਿੱਚ ਇੰਨਾ ਸਮਾਂ ਨਹੀਂ ਹੈ, ਇਸ ਲਈ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਕ ਅਲਾਇੰਸ ਦੇ ਥੱਲੇ, ਜਿੱਦਾਂ ਬਿਹਾਰ ਦੇ ਵਿੱਚ ਮਹਾਗਠਬੰਧਨ ਬਣਾਇਆ ਗਿਆ ਸੀਗਾ, ਉਸ ਤਰ੍ਹਾਂ ਦੇ ਇੱਕ ਅਲਾਇੰਸ ਦੇ ਥੱਲੇ ਪੰਜਾਬ ਦੀਆਂ ਵਿਰੋਧੀ ਪਾਰਟੀਆਂ ਨੂੰ ਇਕੱਠਾ ਕਰਕੇ ਤੇ ਕਾਂਗਰਸ ਤੇ ਅਕਾਲੀ ਦਲ ਤੋਂ ਨਿਜਾਤ ਦਵਾਈ ਜਾ ਸਕੇ। ਇਸ ਮਕਸਦ ਨਾਲ ਪਹਿਲਾ ਰਾਊਂਡ ਹੋ ਚੁੱਕਾ ਵਾ ਤੇ ਅਗਲਾ ਰਾਊਂਡ ਅਸੀਂ ਕਰਨ ਜਾਵਾਂਗੇ।
ਖਹਿਰਾ ਸਾਹਿਬ, ਇੱਕ ਤੁਹਾਡੇ ਕੋਲ ਅਸਤੀਫਾ ਮੰਗਦੇ ਨੇ ਬੀਬੀ ਜਗੀਰ ਕੌਰ ਹੋਣੀ, ਕਹਿੰਦੇ ਲੈ ਅਸਤੀਫਾ ਦੇ ਕੇ ਦੁਬਾਰਾ ਇਲੈਕਸ਼ਨ ਲੜੋ, ਕੀ ਕਹਿਣਾ?
ਬੀਬੀ ਦੇ ਕਿਸੇ ਵੀ ਗੱਲ ਦਾ ਜਵਾਬ ਦੇਣਾ ਮੈਂ ਨਹੀਂ ਸਮਝਦਾ ਮੁਨਾਸਬ, because ਉਹ ਇੱਕ ਰਿਜੈਕਟਡ ਲੀਡਰ ਆ ਔਰ ਠੀਕ ਆ, ਉਸ ਨੂੰ ਮਾਫ ਮਿਲ ਗਈ ਆ, ਐਕਵਿਟਲ ਮਿਲ ਗਿਆ, ਪਰ ਉਹ ਦਾਗੀ ਇੱਕ ਆਗੂ ਆ। ਇਹਨਾਂ ਦੇ ਮੈਂ ਜਿਹੜਾ ਮੈਨੂੰ ਸਪੀਕਰ ਸਾਹਿਬ ਕੋਈ ਬੁਲਾਉਣਗੇ, ਨੋਟਿਸ ਦੇਖ ਮੈਂ ਉਸ।
ਸੋ ਸੁਖਪਾਲ ਖਹਿਰਾ ਦੇ ਮੁਤਾਬਿਕ ਪੰਜਾਬ ਦੇ ਭਲੇ ਦਾ ਉਦੇਸ਼ ਲੈ ਕੇ ਬਣਾਈ ਗਈ Punjabi ਏਕਤਾ ਪਾਰਟੀ ਨੂੰ ਲੋਕ ਕਿੰਨਾ ਕੁ ਸਾਥ ਦਿੰਦੇ ਨੇ, ਇਹ ਆਉਣ ਵਾਲੀਆਂ ਲੋਕ ਸਭਾ ਚੋਣਾਂ ਤੋਂ ਹੀ ਪਤਾ ਲੱਗ ਜਾਏਗਾ। ਅੰਮ੍ਰਿਤਸਰ ਤੋਂ ਸਨੀ ਸੋਹਤਾ, Punjabi lok channel.